ਉਦੋਂ ਮੌਕੇ ਦਾ ਜਿਹੜਾ ਮੁੱਖ ਮੰਤਰੀ ਸੀਗਾ ਪੰਜਾਬ ਦਾ, ਉਹਨੇ ਵੀ ਕਿਹਾ ਸੀ ਵੀ ਇਹ 'ਚ ਕਿਸਾਨਾਂ ਦਾ ਦੋਸ਼ ਨਹੀਂ, ਮੈਂ ਕਿਸੇ ਵੀ ਕਿਸਾਨ ਨੂੰ ਜੇਲ੍ਹ 'ਚ ਨਹੀਂ ਸੁੱਟ ਸਕਦਾ, ਉਹਨਾਂ ਤੇ ਡੰਡਾ ਨਹੀਂ ਚਲਾ ਸਕਦਾ।
ਹੂੰ
ਪਰ ਅੱਜ ਤਿੰਨ ਸਾਲ ਬਾਅਦ ਜਿਹੜੀ ਪੰਜਾਬ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਹੈ, ਕੇਂਦਰ ਸਰਕਾਰ ਦਾ ਹੱਥ ਠੋਕਾ ਬਣ ਕੇ ਹੋਏ ਔਰ ਕਿਸਾਨਾਂ ਨਾਲ ਬਦਲਾ ਲੈਣ ਲਈ ਕਿਸਾਨਾਂ ਤੋਂ ਇਹ ਜਿਹੜਾ ਥਾਣਾ ਕੁੱਲਗੜ੍ਹੀ 'ਚ ਪਰਚਾ ਦਰਜ ਆ, ਇਹਦੇ 'ਚ ਬੜੇ ਚੋਰੀ ਛੱਪੇ ਇਹਦੇ ਧਾਰਾਵਾਂ ਵਧਾ ਦਿੱਤੀਆਂ ਗਈਆਂ, ਤਿੰਨ ਸੌ ਸੱਤ ਲਾ ਦਿੱਤੀ ਗਈ।
ਹੂੰ
ਤੇ ਹੁਣ ਜਿਹੜੀ ਕੱਲ੍ਹ ਨੂੰ ਤਰੀਕ ਹੈ ਬਾਈ, ਕੋਰਟ ਦੇ ਵੱਲੋਂ ਆਰਡਰ ਆਇਆ ਕਿ ਇਹਨਾਂ ਬੰਦਿਆਂ ਨੂੰ ਫੜ ਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ। ਜਿਹੜੇ ਚਾਹ ਪਾਣੀ ਪਿਉਣ ਨੇੜਲੇ ਪਿੰਡਾਂ ਤੋਂ ਲੋਕ ਆਏ ਸੀ, ਉਹਨਾਂ ਤੋਂ ਵੀ ਪਰਚੇ ਦਰਜ ਕਰ ਲਏ ਗਏ। ਸਿਰਫ ਪੱਚੀ ਲੋਕ ਨਹੀਂ, ਡੇਢ ਸੌ ਅਣਪਛਾਤਾ। ਇਹ ਜਿਹੜੀ ਪ੍ਰਧਾਨ ਮੰਤਰੀ ਨੂੰ ਮਾਰਨ ਦੀ ਲਈ ਤਿੰਨ ਸੌ ਸੱਤ ਵਾਲੀ ਜਿਹੜੀ ਧਾਰਾ ਲਾਈ ਗਈ ਆ, ਇਹਦੇ ਅੰਦਰ ਅਧੀਨ ਜਿਹੜੇ ਲੋਕ ਫੜ ਕੇ ਜੇਲ੍ਹਾਂ 'ਚ ਡੱਕੇ ਜਾਣਗੇ, ਉਹ ਬਾਹਰ ਨਹੀਂ ਆ ਸਕਣਗੇ। ਉਦੋਂ ਤੱਕ ਸਾਡੇ ਜਿਹੜੇ ਕਿਰਤੀ ਲੋਕ ਨੇ, ਜਿਹੜੇ ਸੰਘਰਸ਼ਮਈ ਲੋਕ ਨੇ, ਉਹਨਾਂ ਦੇ ਲਈ ਇੱਕ ਵੰਗਾਰ ਹੈ ਕਿ ਕਿਵੇਂ ਝੂਠਾ ਪਰਚਾ ਦਰਜ ਕਰਕੇ ਲੋਕਾਂ ਨੂੰ ਜੇਲ੍ਹ 'ਚ ਤੁੰਨਣ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ, ਔਰ ਇਹਦੇ ਲਈ ਕੇਂਦਰ ਦੇ ਨਾਲ ਨਾਲ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਵੀ ਮੁੱਖ ਤੌਰ ਤੇ ਜ਼ਿੰਮੇਵਾਰ ਹੈ। ਮੈਨੂੰ ਇਹ ਦੱਸੋ, ਪੁਲਿਸ ਕਿਹਦੀ ਹੈ? ਪੁਲਿਸ ਪੰਜਾਬ ਪੁਲਿਸ ਹੈ, ਪੰਜਾਬ ਸਰਕਾਰ ਦੇ ਅਧੀਨ ਹੈ।
ਹੂੰ
ਔਰ ਜਦੋਂ ਚੰਨੀ ਮੁੱਖ ਮੰਤਰੀ ਸੀ, ਉਦੋਂ ਉਹਨੇ ਵੀ ਕਿਹਾ ਸੀ ਕਿ ਅੰਦੋਲਨ ਦੌਰਾਨ ਕੀਤੇ ਗਏ ਸਾਰੇ ਕੇਸ ਵਾਪਸ ਲਏ ਜਾਣ।
ਹੂੰ
ਇਸ ਪੰਜਾਬ ਸਰਕਾਰ ਦਾ ਮੰਤਰੀ ਧਾਲੀਵਾਲ ਵੀ ਇੱਕ ਮੀਟਿੰਗ ਸਾਡੇ ਨਾਲ ਵਾਅਦਾ ਕਰਕੇ ਗਿਆ ਕਿ ਸਾਰੇ ਕੇਸ ਵਾਪਸ ਲਏ ਜਾਣਗੇ। ਤਾਂ ਇਹ ਜਿਹੜਾ ਪੰਜ ਜਨਵਰੀ ਦੋ ਹਜ਼ਾਰ ਬਾਈ ਦਾ ਮੁਕੱਦਮਾ ਹੈ, ਇਹ ਕਿਉਂ ਨਹੀਂ ਵਾਪਸ ਲਿਆ ਗਿਆ? ਪ੍ਰਧਾਨ ਮੰਤਰੀ ਨੂੰ ਕੋਈ ਝਰੀਟ ਨਹੀਂ ਆਈ, ਕਿਸਾਨ ਕੋਈ ਨੇੜੇ ਨਹੀਂ ਗਿਆ, ਹੋਰ ਜਿਹੜੀਆਂ ਸੰਗੀਨ ਧਾਰਾਵਾਂ ਨੂੰ ਨਹੀਂ ਲੱਗਦੀਆਂ ਉਹ ਖਤਮ ਕੀਤੀਆਂ ਜਾਣੀਆਂ ਚਾਹੀਦੀਆਂ।
ਹੂੰ
ਕਿਉਂ ਨਹੀਂ ਚਰਨਜੀਤ ਸਿੰਘ ਚੰਨੀ ਵਾਂਗੂ ਡਟ ਕੇ ਸਟੈਂਡ ਲੈਂਦਾ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਮੁੱਖ ਮੰਤਰੀ?
ਹੂੰ
ਸਾਡੇ ਤੋਂ ਜਦੋਂ ਵੋਟਾਂ ਲਈਆਂ ਜਾਂਦੀਆਂ, ਉਦੋਂ ਇਹ ਕਿਹਾ ਸਾਨੂੰ ਵੋਟਾਂ ਪਾਓ, ਅਸੀਂ ਸਰਕਾਰ ਜਿਹੜੀ ਤੁਹਾਡੀ ਜਾਨ ਮਾਲ ਦੀ ਰੱਖਿਆ ਕਰਾਂਗੇ।
ਹੂੰ
ਇਹ ਤਾਂ ਸਾਡੀ ਜਾਨ ਵੀ ਜਾ ਰਹੀ, ਸਾਡਾ ਮਾਲ ਸਾਨੂੰ ਲੁੱਟਿਆ ਵੀ ਜਾ ਰਿਹਾ।
ਹੂੰ
ਕਿਉਂ ਨਹੀਂ ਸਾਡੀ ਸੁਰੱਖਿਆ ਕੀਤੀ ਜਾ ਰਹੀ? ਪੰਜਾਬ ਦਾ ਮੁੱਖ ਮੰਤਰੀ ਕਿਉਂ ਨਹੀਂ ਸਾਡੇ ਲੋਕਾਂ ਲਈ ਡਟ ਕੇ ਸਟੈਂਡ ਲੈ ਰਿਹਾ ਵੀ ਇੱਥੇ ਕੁਝ ਨਹੀਂ ਹੋਇਆ ਭਾਈ ਪਿਆਰਿਆਂ ਨੇ, ਕੋਈ ਇਦਾਂ ਦੀ ਘਟਨਾ ਨਹੀਂ ਵਾਪਰੀ?
ਹੂੰ
ਇਹ ਤਾਂ ਫੇਲੀਅਰ ਆ ਉਹਨਾਂ ਖੁਫੀਆ ਏਜੰਸੀਆਂ ਦਾ, ਕੇਂਦਰ ਦੀਆਂ ਦਾ ਜਾਂ ਪੰਜਾਬ ਸਰਕਾਰ ਦੀਆਂ ਦਾ, ਜਿਨ੍ਹਾਂ ਨੂੰ ਪਤਾ ਵੀ ਇੱਥੇ ਰੈਲੀ ਖਾਲੀ ਤੇ ਹੁਣ ਇੱਧਰ ਦੀ ਲੈ ਕੇ ਆਪਾਂ ਇਹ ਕਹਾਣੀ ਘੜ ਦਈਏ।
ਦੋਸਤੋ, ਤੁਸੀਂ ਜੁੜੇ ਹੋਏ ਹੋ ਸੰਘਰਸ਼ The Struggle ਦੇ ਨਾਲ ਤੇ ਮੈਂ ਸੁਖਪ੍ਰੀਤ ਮੌਤ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਫਿਰੋਜ਼ਪੁਰ ਆਪਣੀ ਰੈਲੀ ਕਰਨੀ ਸੀ, ਤਾਂ ਉਸ ਸਮੇਂ ਸੰਯੁਕਤ ਕਿਸਾਨ ਮੋਰਚੇ ਦਾ ਪੂਰੇ ਭਾਰਤ ਦੇ ਵਿੱਚ ਇਹ ਸੱਦਾ ਸੀਗਾ ਕਿ ਜੇਕਰ ਬੀਜੇਪੀ ਨੇ ਸਾਨੂੰ ਦਿੱਲੀ ਦੇ ਵਿੱਚ ਨਹੀਂ ਵੜਨ ਦਿੱਤਾ ਤਾਂ ਅਸੀਂ ਵੀ ਇਹ ਜਿਹੜਾ ਉਹਨਾਂ ਨੂੰ ਪੰਜਾਬ ਦੇ ਵਿੱਚ ਆ ਉਹ ਨਹੀਂ ਵੜਨ ਦੇਵਾਂਗੇ। ਤਾਂ ਫਿਰੋਜ਼ਪੁਰ ਦੇ ਵਿੱਚ ਜਦੋਂ ਉਹਨਾਂ ਦੀ ਰੈਲੀ ਸੀ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਤਹਿਤ ਇੱਥੇ ਵੀ ਇਹ ਜਿਹੜਾ ਉਹਨਾਂ ਦਾ ਵਿਰੋਧ ਹੋਇਆ ਸੀਗਾ। ਪਰ ਅੱਜ ਫੇਰ ਤਿੰਨ ਸਾਲਾਂ ਬਾਅਦ ਆ ਜਿਹੜਾ, ਬੇਸ਼ੱਕ ਉਦੋਂ ਐਫ ਆਈ ਆਰ ਕੱਟੀਆਂ ਗਈਆਂ ਸੀ, ਪਰ ਇਸ ਟਾਈਮ ਉਸ ਦੇ ਵਿੱਚ ਵਾਧਾ ਕਰਨ ਦੇ ਦੌਰਾਨ ਆ ਜਿਹੜਾ ਤਿੰਨ ਸੌ ਸੱਤ ਦੇ ਆ ਜਿਹੜੇ ਉਹ ਪਰਚੇ ਤੱਕ ਉਹ ਕਿਸਾਨਾਂ ਦੇ ਉੱਪਰ ਕੀਤੇ ਗਏ ਨੇ। ਸੋ ਅੱਜ ਕੁੱਲਗੜ੍ਹੀ ਥਾਣੇ ਦੇ ਅੱਗੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਬਾਈ ਅਵਤਾਰ ਮਹਿਮੇ ਹੋਰੀ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਸਵਾਗਤ ਹੈ ਬਾਈ।
ਬਹੁਤ ਬਹੁਤ ਧੰਨਵਾਦ ਜੀ, ਸਾਡੇ ਇੱਥੇ ਆ ਕੇ ਅੱਜ ਦੇ ਪ੍ਰਦਰਸ਼ਨ ਨੂੰ ਕਵਰੇਜ ਕਰਨ ਲਈ ਸੰਘਰਸ਼ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਬਾਈ ਜੀ, ਅੱਜ ਜੋ ਤੁਸੀਂ ਪ੍ਰਦਰਸ਼ਨ ਕੀਤਾ, ਧਾਰਾ ਤਿੰਨ ਸੌ ਸੱਤ ਦੇ ਤਹਿਤ ਪਰਚੇ ਕੀਤੇ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੀ ਕਾਰਵਾਈ ਤੇ ਪੰਜਾਬ ਪੁਲਿਸ ਦੀ ਕਾਰਵਾਈ?
ਦੇਖੋ, ਪਹਿਲੀ ਗੱਲ ਤਾਂ ਜਦੋਂ ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਨਰਿੰਦਰ ਮੋਦੀ ਇੱਥੇ ਆਏ ਨੇ, ਪੰਜਾਬ ਦੇ ਵਿੱਚ ਸੱਦਾ ਸੀ, ਪੰਜਾਬ ਕੀ ਪੂਰੇ ਦੇਸ਼ 'ਚ ਇੱਕ ਮਾਹੌਲ ਸੀ ਕਿ ਬੀਜੇਪੀ ਨੇ ਜਿਹੜੇ ਇੰਨੇ ਕਿਸਾਨਾਂ ਨੂੰ ਮਾਰਿਆ ਔਰ ਉਹ ਸਾਡੀਆਂ ਮੰਗਾਂ ਨਹੀਂ ਮੰਨੀਆਂ, ਐਮਐਸਪੀ ਦੇ ਕਾਨੂੰਨ ਤੋਂ ਵੀ ਮੁੱਕਰ ਰਹੀ ਹੈ, ਤਾਂ ਬੀਜੇਪੀ ਦਾ ਬਾਈਕਾਟ ਕੀਤਾ ਜਾਵੇ। ਉਹ ਬਾਈਕਾਟ ਜਦੋਂ ਕੀਤਾ ਕਿਸਾਨਾਂ ਨੇ, ਪੰਜਾਬ ਦੇ ਲੋਕਾਂ ਨੇ, ਤਾਂ ਨਾਲ ਜਿਸ ਦਿਨ ਨਰਿੰਦਰ ਮੋਦੀ ਇੱਥੇ ਆਏ ਸੀਗੇ ਉਸ ਦਿਨ ਵੀ ਪੰਜਾਬ ਦੇ ਵਿੱਚ ਜਥੇਬੰਦੀਆਂ ਨੇ ਡੀਸੀ ਦਫ਼ਤਰਾਂ ਤੇ ਧਰਨੇ ਪ੍ਰਦਰਸ਼ਨ ਜਾਂ ਪੁਤਲੇ ਫੂਕਣ ਦਾ ਸੱਦਾ ਦਿੱਤਾ ਸੀ। ਤਾਂ ਹੋਇਆ ਇਹ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਾਏ ਏਅਰ ਆਉਣਾ ਸੀ ਫਿਰੋਜ਼ਪੁਰ ਦੇ ਵਿੱਚ, ਛੇ ਸੱਤ ਹੈਲੀਪੈਡ ਬਣਾਏ ਗਏ ਸੀ ਆ ਪਿੱਛੇ, ਨਾਲ ਹੀ ਜਿਹੜਾ ਦੂਸਰਾ ਹੈਗਾ ਸੀਗਾ ਪੀਜੀਆਈ ਬੰਨਾ ਇੱਥੇ, ਹੁਣ ਉਹਦਾ ਉਦਘਾਟਨ ਆਨਲਾਈਨ ਕੀਤਾ। ਇੱਥੇ ਉਹਦਾ ਉਦਘਾਟਨ ਕਰਨਾ ਸੀ, ਨਾਲ ਚੁਣਾਵੀ ਰੈਲੀ ਨੂੰ ਸੰਬੋਧਨ ਕਰਨਾ ਸੀ ਤਾਂ ਕਿ ਦੁਬਾਰਾ ਜਿਹੜੀ ਸਰਕਾਰ ਉਹ ਬਣਾ ਸਕਣ। ਤਾਂ ਅਜਿਹੇ ਵਿੱਚ ਕਿਸਾਨ ਡੀਸੀ ਦਫ਼ਤਰ ਤੇ ਵਿਰੋਧ ਕਰਨ ਲਈ ਆ ਰਹੇ ਸੀ, ਤਾਂ ਇਧਰ ਪਿੱਛੇ ਮੋਗਾ ਫਿਰੋਜ਼ਪੁਰ ਰੋਡ ਦੇ ਉੱਤੇ ਪਿਆਰਿਆਣਾ ਪਿੰਡ ਦੇ ਕੋਲ ਉਹਨਾਂ ਨੂੰ ਡੱਕ ਲਿਆ ਗਿਆ ਪੁਲਿਸ ਦੇ ਵੱਲੋਂ। ਉਸ ਤੋਂ ਪਿੱਛੇ ਫਿਰ ਆਮ ਜਿਹੜੀਆਂ ਗੱਡੀਆਂ ਆ ਰਹੀ ਸੀ ਉਹ ਵੀ ਰੁਕ ਗਈਆਂ। ਉਹ ਰੁਕ ਗਈਆਂ ਤੇ ਉਹ ਦੂਜੇ ਪਾਸੇ ਹੋਇਆ ਕਿ ਜਿਹੜੀ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਸੀ ਉੱਥੇ ਸੱਤਰ ਹਜ਼ਾਰ ਲੋਕਾਂ ਦੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਸੀ, ਲੋਕ ਉਹਦੇ 'ਚ ਜੁੜੇ ਨਹੀਂ, ਕੁਰਸੀਆਂ ਖਾਲੀ ਸੀ, ਬਾਰਿਸ਼ ਪੈ ਰਹੀ ਸੀ। ਤਾਂ ਜਿਹੜੀ ਇਹ ਪ੍ਰਧਾਨ ਮੰਤਰੀ ਮੋਦੀ ਦੀਆਂ ਸੁਰੱਖਿਆ ਏਜੰਸੀਆਂ ਨੇ ਜਿਹੜੀਆਂ ਉਹਨਾਂ ਨੂੰ ਸਫ਼ਰ ਕਰਨ ਲਈ ਲੈ ਕੇ ਜਾਂਦੀਆਂ ਨੇ, ਉਹਨਾਂ ਨੇ ਇੱਕੋ ਦਮ ਬਦਲਾਅ ਕੀਤਾ ਜਿਹੜਾ ਕਿ ਕਿਸੇ ਨੂੰ ਪਤਾ ਹੀ ਨਹੀਂ ਸੀ। ਇਹ ਵੀ ਹੈਰਾਨੀ 'ਚ ਨੇ ਵੀ ਪਤਾ ਨਹੀਂ ਨਰਿੰਦਰ ਮੋਦੀ ਇੱਥੇ ਆਏ ਵੀ ਕਿ ਨਹੀਂ ਆਏ, ਪਰ ਨੈਸ਼ਨਲ ਚੈਨਲਾਂ ਤੇ ਬਹੁਤ ਰੌਲਾ ਪਿਆ। ਤਾਂ ਜਦੋਂ ਉਹ ਬਾਏ ਰੋਡ ਆਏ ਤਾਂ ਉੱਥੇ ਜਾਮ ਲੱਗਿਆ ਹੋਣ ਕਰਕੇ ਉਹ ਪਿੱਛੇ ਹੀ ਰੁਕ ਗਏ, ਡੇਢ ਕਿਲੋਮੀਟਰ ਪਿੱਛੇ ਜਿੱਥੇ ਕਿਸਾਨ ਖੜੇ ਸਨ ਉਸ ਤੋਂ ਵੀ ਡੇਢ ਕਿਲੋਮੀਟਰ ਪਿੱਛੇ, ਔਰ ਉੱਥੋਂ ਹੀ ਵਾਪਸ ਚਲੇ ਗਏ। ਕਿਸੇ ਵੀ ਵਿਅਕਤੀ ਨੇ ਰੋੜਾ ਨਹੀਂ ਮਾਰਿਆ, ਡਲਾ ਨਹੀਂ ਮਾਰਿਆ, ਇੱਥੋਂ ਤੱਕ ਕਿ ਲੋਕਾਂ ਨੂੰ ਪਤਾ ਹੀ ਨਹੀਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਦੋਂ ਆਏ ਤੇ ਕਦੋਂ ਚਲੇ ਗਏ। ਤਾਂ ਫੇਰ ਅਗਲੇ ਦਿਨ ਛੇ ਤਰੀਕ ਨੂੰ ਇੱਥੇ ਥਾਣਾ ਕੁੱਲਗੜੀ ਦੇ ਵਿੱਚ, ਜਿੱਥੇ ਅੱਜ ਆਪਾਂ ਪ੍ਰਦਰਸ਼ਨ ਕਰ ਰਹੇ ਹਾਂ, ਇੱਕ ਕਿਸਾਨਾਂ ਦੇ ਉੱਪਰ ਦੋ ਸੌ ਤਿਰਾਸੀ ਧਾਰਾ ਦੇ ਅਧੀਨ ਜਿਹੜਾ ਰੋਡ ਐਕਟ ਹੁੰਦਾ ਉਹਦੇ ਨੈਸ਼ਨਲ ਹਾਈਵੇ ਐਕਟ ਦੇ ਅਧੀਨ ਪਰਚਾ ਦਰਜ ਕਰ ਲਿਆ ਗਿਆ। ਤਾਂ ਬਾਅਦ ਦੇ ਵਿੱਚ ਨੈਸ਼ਨਲ ਮੀਡੀਆ ਨੇ ਤਾਂ ਪੂਰਾ ਹੋ ਹੱਲਾ ਮਚਾਇਆ। ਉਦੋਂ ਮੌਕੇ ਦਾ ਜਿਹੜਾ ਮੁੱਖ ਮੰਤਰੀ ਸੀਗਾ ਪੰਜਾਬ ਦਾ, ਉਹਨੇ ਵੀ ਕਿਹਾ ਸੀ ਵੀ ਇਹ 'ਚ ਕਿਸਾਨਾਂ ਦਾ ਦੋਸ਼ ਨਹੀਂ, ਮੈਂ ਕਿਸੇ ਵੀ ਕਿਸਾਨ ਨੂੰ ਜੇਲ੍ਹ 'ਚ ਨਹੀਂ ਸੁੱਟ ਸਕਦਾ, ਉਹਨਾਂ ਤੇ ਡੰਡਾ ਨਹੀਂ ਚਲਾ ਸਕਦਾ। ਪਰ ਅੱਜ ਤਿੰਨ ਸਾਲ ਬਾਅਦ ਜਿਹੜੀ ਪੰਜਾਬ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ, ਕੇਂਦਰ ਸਰਕਾਰ ਦਾ ਹੱਥ ਠੋਕਾ ਬਣ ਕੇ ਹੋਏ ਔਰ ਕਿਸਾਨਾਂ ਨਾਲ ਬਦਲਾ ਲੈਣ ਲਈ ਕਿਸਾਨਾਂ ਤੋਂ ਇਹ ਜਿਹੜਾ ਥਾਣਾ ਕੁੱਲਗੜ੍ਹੀ 'ਚ ਪਰਚਾ ਦਰਜ ਹੈ, ਇਹਦੇ 'ਚ ਬੜੇ ਚੋਰੀ ਛੱਪੇ ਇਹਦੇ ਧਾਰਾਵਾਂ ਵਧਾ ਦਿੱਤੀਆਂ ਗਈਆਂ। ਤਿੰਨ ਸੌ ਸੱਤ ਲਾ ਦਿੱਤੀ ਗਈ, ਤਿੰਨ ਸੌ ਇਕਤਾਲੀ ਲਾ ਦਿੱਤੀ ਗਈ, ਇੱਕ ਸੌ ਅਠਤਾਲੀ ਉਣੰਜਾ, ਇੱਕ ਸੌ ਛਿਆਸੀ ਲਾ ਦਿੱਤੀ ਗਈ। ਹੋਰ ਵੀ ਜਿਹੜੀ ਸੰਵਿਧਾਨ ਦੀ ਜਿਹੜੀ ਹਾਈਵੇ ਦੀ ਜਿਹੜੀ ਅਠਾਰਾਂ ਵੀਹ ਹੈ ਉਹ ਲਾ ਦਿੱਤੀ ਗਈ। ਵੀਹ ਉਦੋਂ ਲੱਗਦੀ ਜਦੋਂ ਕੁਝ ਲੋਕ ਸਾਜ਼ਿਸ਼ ਕਰਕੇ ਕਰਦੇ ਆ। ਤਾਂ ਇਹ ਧਾਰਾਵਾਂ ਲਾ ਕੇ ਪਰਚਾ ਦਰਜ ਕਰ ਦਿੱਤਾ ਗਿਆ। ਤੇ ਹੁਣ ਜਿਹੜੀ ਕੱਲ੍ਹ ਨੂੰ ਤਰੀਕ ਹੈ ਬਾਈ, ਕੋਰਟ ਦੇ ਵੱਲੋਂ ਆਰਡਰ ਆਇਆ ਕਿ ਇਹਨਾਂ ਬੰਦਿਆਂ ਨੂੰ ਫੜ ਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ। ਇੱਕ ਕੋਈ ਆਮ ਕਿਸਾਨ ਸੀਗੇ ਜਿਹੜੇ ਦਾ ਧਰਨਾ ਪ੍ਰਦਰਸ਼ਨ ਕਰਨ ਲਈ ਇੱਧਰ ਆ ਰਹੇ ਸੀ, ਉਹਨਾਂ ਦਾ ਕੋਈ ਗੁਨਾਹ ਨਹੀਂ ਸੀ, ਉਹ ਆਪਦਾ ਪ੍ਰਦਰਸ਼ਨ ਕਰਨਾ ਡੀਸੀ ਦਫ਼ਤਰ ਜਾ ਕੇ, ਪੁਲਿਸ ਨੇ ਰੋਕਿਆ।
ਪੁਲਿਸ ਦੇ ਰੋਕਣ ਦੇ ਬਾਅਦ ਜਾਮ ਲੱਗਾ, ਉਸ ਜਾਮ 'ਚੋਂ ਪ੍ਰਧਾਨ ਮੰਤਰੀ ਪਿੱਛੇ ਮੁੜ ਗਏ। ਜਿਹੜੇ ਧਰਨਾਕਾਰੀ ਕਿਸਾਨਾਂ ਦਾ ਪਰਚਾ ਹੋਇਆ ਹੀ, ਨਾਲ ਜਿਹੜੇ ਉੱਥੇ ਮੌਕੇ ਤੇ ਵੀ ਇੱਥੇ ਕਿਸਾਨਾਂ ਨੂੰ ਰੋਕ ਲਿਆ ਗਿਆ। ਕਿਸਾਨ ਵਿਚਾਰੇ ਸੜਕ ਤੇ ਬਹਿ ਗਏ। ਕਿਸਾਨ ਕਹਿੰਦੇ ਵੀ ਸਾਨੂੰ ਅੱਗੇ ਜਾਣ ਦਿਓ, ਅਸੀਂ ਨਹੀਂ ਰੋਕਣਾ ਚਾਹੁੰਦੇ। ਕਿਸਾਨਾਂ ਨੂੰ ਜਬਰੀ ਬਿਠਾ ਲਿਆ ਗਿਆ। ਤਾਂ ਜਿਹੜੇ ਚਾਹ ਪਾਣੀ ਪਿਉਣ ਨੇੜਲੇ ਪਿੰਡਾਂ ਤੋਂ ਲੋਕ ਆਏ ਸੀ, ਉਹਨਾਂ ਤੋਂ ਵੀ ਪਰਚੇ ਦਰਜ ਕਰ ਲਏ ਗਏ। ਸਿਰਫ ਪੱਚੀ ਲੋਕ ਨਹੀਂ, ਡੇਢ ਸੌ ਅਣਪਛਾਤਾ। ਤਾਂ ਅਜਿਹੇ ਵਿੱਚ ਜਿਹੜੇ ਲੋਕ, ਜਿਹੜੇ ਬੰਦੇ ਕੱਲ੍ਹ ਨੂੰ ਤਰੀਕ ਹੈ ਕਿਸੇ ਨੂੰ ਫੜ ਕੇ ਪੇਸ਼ ਕੀਤਾ ਜਾਂਦਾ ਜਾਂ ਕੱਲ੍ਹ ਨੂੰ ਕੋਰਟ ਸਾਰਿਆਂ ਨੂੰ ਭਗੌੜੇ ਕਰਾਰ ਦੇ ਦਿੰਦੀ ਆ, ਫਿਰ ਜਦੋਂ ਪੁਲਿਸ ਫੜ ਕੇ ਜੇਲ੍ਹ ਭੇਜ ਦਊਗੀ ਤਾਂ ਪ੍ਰਧਾਨ ਮੰਤਰੀ ਨੂੰ ਕਤਲ ਕਰਨ ਦੀ ਸਾਜ਼ਿਸ਼, ਤੁਸੀਂ ਵੇਖੋ ਇੰਦਰਾ ਗਾਂਧੀ ਦੇ ਕਤਲ ਦੀ ਸਾਜ਼ਿਸ਼ ਕਿੱਡੀ ਵੱਡੀ, ਭੀਮੇ ਕੋਰੇਗਾਂਵ ਨੂੰ ਯਾਦ ਕਰੋ ਕਿ ਉੱਥੇ ਕਿੰਨੀਆਂ ਵੱਡੀਆਂ ਸਾਜ਼ਿਸ਼ਾਂ ਨੂੰ ਉਹ ਕੇਸ ਪਾਏ ਗਏ ਜਿਹਦੇ ਚੋਂ ਲੋਕ ਅਜੇ ਤੱਕ ਬਾਹਰ ਨਹੀਂ ਆਏ। ਸਵਾਮੀ ਸਟੈਨ ਵਰਗੇ ਜੇਲ੍ਹ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਤਾਂ ਇਹ ਜਿਹੜੀ ਪ੍ਰਧਾਨ ਮੰਤਰੀ ਨੂੰ ਮਾਰਨ ਦੀ ਲਈ ਤਿੰਨ ਸੌ ਸੱਤ ਵਾਲੀ ਜਿਹੜੀ ਧਾਰਾ ਲਾਈ ਗਈ ਆ, ਇਹਦੇ ਅੰਦਰ ਅਧੀਨ ਜਿਹੜੇ ਲੋਕ ਫੜ ਕੇ ਜੇਲ੍ਹਾਂ 'ਚ ਡੱਕੇ ਜਾਣਗੇ, ਉਹ ਬਾਹਰ ਨਹੀਂ ਆ ਸਕਣਗੇ। ਸੋ ਇਹ ਪਰਚੇ ਨੂੰ ਰੱਦ ਕਰਾਉਣ ਲਈ, ਜਿਹੜਾ ਨਜਾਇਜ਼ ਕਿਸਾਨਾਂ ਤੇ ਕੀਤਾ ਗਿਆ, ਇਸ ਪਰਚੇ ਨੂੰ ਰੱਦ ਕਰਾਉਣ ਲਈ ਅੱਜ ਆਪਾਂ ਸੱਦਾ ਦਿੱਤਾ ਸੀ, ਜਿਹਦੇ 'ਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਕਿਰਤੀ ਕਿਸਾਨ ਯੂਨੀਅਨ ਸ਼ਾਮਲ ਹੋਈ ਹੈ ਵੱਡੀ ਪੱਧਰ ਤੇ, ਜਲ ਵਿਭਾਗ ਸੈਨੀਟੇਸ਼ਨ ਜਿਹੜੇ ਡਿਪਾਰਟਮੈਂਟ ਉਹ ਸ਼ਾਮਲ ਹੋਏ ਨੇ, ਡਕੌਂਦਾ ਦੇ ਆਗੂ ਸ਼ਾਮਲ ਹੋਏ ਨੇ, ਕੌਮੀ ਕਿਸਾਨ ਯੂਨੀਅਨ ਦੇ ਆਗੂ ਸ਼ਾਮਲ ਹੋਏ ਨੇ। ਔਰ ਅਸੀਂ ਸਮਝਦੇ ਕਿ ਇਹ ਪਰਚਾ ਜਦੋਂ ਤੱਕ ਰੱਦ ਨਹੀਂ ਹੋ ਜਾਂਦਾ, ਉਦੋਂ ਤੱਕ ਸਾਡੇ ਜਿਹੜੇ ਕਿਰਤੀ ਲੋਕ ਨੇ, ਜਿਹੜੇ ਸੰਘਰਸ਼ਮਈ ਲੋਕ ਨੇ, ਉਹਨਾਂ ਦੇ ਲਈ ਇੱਕ ਵੰਗਾਰ ਹੈ ਕਿ ਕਿਵੇਂ ਝੂਠਾ ਪਰਚਾ ਦਰਜ ਕਰਕੇ ਲੋਕਾਂ ਨੂੰ ਜੇਲ੍ਹ 'ਚ ਤੁੰਨਣ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ। ਔਰ ਇਹਦੇ ਲਈ ਕੇਂਦਰ ਦੇ ਨਾਲ ਨਾਲ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਵੀ ਮੁੱਖ ਤੌਰ ਤੇ ਜ਼ਿੰਮੇਵਾਰ।
ਅੱਛਾ ਬਾਈ ਜੀ, ਪਰ ਇੱਕ ਪਾਸੇ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਜੋ ਸਮਰਥਕ ਨੇ, ਉਹਨਾਂ ਦਾ ਇਹ ਕਹਿਣਾ ਕਿ ਇਹਦੇ ਵਿੱਚ ਪੰਜਾਬ ਸਰਕਾਰ ਦਾ ਤਾਂ ਕੋਈ ਰੋਲ ਹੀ ਨਹੀਂ, ਇਹ ਤਾਂ ਫੈਸਲਾ ਹੀ ਸੁਪਰੀਮ ਕੋਰਟ ਤੋਂ ਆਇਆ।
ਮੈਨੂੰ ਇਹ ਦੱਸੋ, ਪੁਲਿਸ ਕਿਹਦੀ ਹੈ? ਪੁਲਿਸ ਪੰਜਾਬ ਪੁਲਿਸ ਹੈ, ਪੰਜਾਬ ਸਰਕਾਰ ਦੇ ਅਧੀਨ ਹੈ। ਔਰ ਜਦੋਂ ਚੰਨੀ ਮੁੱਖ ਮੰਤਰੀ ਸੀ, ਉਦੋਂ ਉਹਨੇ ਵੀ ਕਿਹਾ ਸੀ ਕਿ ਅੰਦੋਲਨ ਦੌਰਾਨ ਕੀਤੇ ਗਏ ਸਾਰੇ ਕੇਸ ਵਾਪਸ ਲਏ ਜਾਣ। ਇਸ ਪੰਜਾਬ ਸਰਕਾਰ ਦਾ ਮੰਤਰੀ ਧਾਲੀਵਾਲ ਵੀ ਇੱਕ ਮੀਟਿੰਗ ਸਾਡੇ ਨਾਲ ਵਾਅਦਾ ਕਰਕੇ ਗਿਆ ਕਿ ਸਾਰੇ ਕੇਸ ਵਾਪਸ ਲਏ ਜਾਣਗੇ। ਤਾਂ ਇਹ ਜਿਹੜਾ ਪੰਜ ਜਨਵਰੀ ਦੋ ਹਜ਼ਾਰ ਬਾਈ ਦਾ ਮੁਕੱਦਮਾ ਹੈ, ਇਹ ਕਿਉਂ ਨਹੀਂ ਵਾਪਸ ਲਿਆ ਗਿਆ? ਪੁਲਿਸ ਨੇ ਜਿਹੜਾ ਕੇਸ ਕਰਨਾ ਜਾਂ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਜਾਂ ਇੱਥੋਂ ਦੀ ਕੋਰਟ ਨੇ ਆਰਡਰ ਦਿੱਤਾ, ਉਹ ਕੇਸ ਵਾਪਸ ਲੈਣ ਦਾ ਜਿਹੜਾ ਅਧਿਕਾਰ ਹੈ ਉਹ ਸਰਕਾਰ ਦੇ ਕੋਲ ਹੈ। ਸਰਕਾਰ ਨੇ ਅੱਜ ਤੱਕ ਕਿਉਂ ਨਹੀਂ ਕੇਸ ਵਾਪਸ ਲਿਆ? ਸਰਕਾਰ ਨੇ ਕਿਉਂ ਨਹੀਂ ਜੁਡੀਸ਼ੀਅਲ ਜਾਂਚ ਬਿਠਾ ਕੇ ਜਾਂ ਆਪਦੀ ਸੀਨੀਅਰ ਬੈਚ ਦੀ ਜਾਂਚ ਬਿਠਾ ਕੇ ਕਿਹਾ ਵੀ ਭਾਈ ਤਿੰਨ ਸੌ ਸੱਤ ਨਹੀਂ ਲੱਗਦੀ ਇਹ 'ਚ, ਪ੍ਰਧਾਨ ਮੰਤਰੀ ਨੂੰ ਕੋਈ ਝਰੀਟ ਨਹੀਂ ਆਈ, ਕਿਸਾਨ ਕੋਈ ਨੇੜੇ ਨਹੀਂ ਗਿਆ, ਹੋਰ ਇਹਨਾਂ ਸੰਗੀਨ ਧਾਰਾਵਾਂ ਨੂੰ ਨਹੀਂ ਲੱਗਦੀਆਂ, ਉਹ ਖਤਮ ਕੀਤੀਆਂ ਜਾਣੀਆਂ ਚਾਹੀਦੀਆਂ। ਕਿਉਂ ਨਹੀਂ ਚਰਨਜੀਤ ਸਿੰਘ ਚੰਨੀ ਵਾਂਗੂ ਗੱਡ ਕੇ ਸਟੈਂਡ ਲੈਂਦਾ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਮੁੱਖ ਮੰਤਰੀ? ਕਿਉਂ ਉਹਨੇ ਚੁੱਪ ਵੱਟੀ ਹੋਈ ਆ? ਸਾਡੇ ਤੋਂ ਜਦੋਂ ਵੋਟਾਂ ਲਈਆਂ ਜਾਂਦੀਆਂ ਉਦੋਂ ਇਹ ਕਿਹਾ ਸਾਨੂੰ ਵੋਟਾਂ ਪਾਓ, ਅਸੀਂ ਸਰਕਾਰ ਜਿਹੜੀ ਤੁਹਾਡੀ ਜਾਨ ਮਾਲ ਦੀ ਰੱਖਿਆ ਕਰਾਂਗੇ। ਇਹ ਤਾਂ ਸਾਡੀ ਜਾਨ ਵੀ ਜਾ ਰਹੀ, ਸਾਡਾ ਮਾਲ ਸਾਨੂੰ ਲੁੱਟਿਆ ਵੀ ਜਾ ਰਿਹਾ। ਕਿਉਂ ਨਹੀਂ ਸਾਡੀ ਸੁਰੱਖਿਆ ਕੀਤੀ ਜਾ ਰਹੀ? ਪੰਜਾਬ ਦਾ ਮੁੱਖ ਮੰਤਰੀ ਕਿਉਂ ਨਹੀਂ ਸਾਡੇ ਲੋਕਾਂ ਲਈ ਡਟ ਕੇ ਸਟੈਂਡ ਲੈ ਰਿਹਾ ਵੀ ਇੱਥੇ ਕੁਝ ਨਹੀਂ ਹੋਇਆ ਭਾਈ ਪਿਆਰਿਆਂ ਨੇ, ਕੋਈ ਇਦਾਂ ਦੀ ਘਟਨਾ ਨਹੀਂ ਵਾਪਰੀ? ਇਹ ਤਾਂ ਫੇਲੀਅਰ ਆ ਉਹਨਾਂ ਖੂਫੀਆ ਏਜੰਸੀਆਂ ਦਾ, ਕੇਂਦਰ ਦੀਆਂ ਦਾ ਜਾਂ ਪੰਜਾਬ ਸਰਕਾਰ ਦੀਆਂ ਦਾ, ਜਿਨ੍ਹਾਂ ਨੂੰ ਪਤਾ ਵੀ ਇੱਥੇ ਰੈਲੀ ਖਾਲੀ ਤੇ ਹੁਣ ਇੱਧਰ ਦੀ ਲਿਆ ਕੇ ਆਪਾਂ ਇਹ ਕਹਾਣੀ ਘੜ ਦਈਏ।
ਆਪਣੀ ਫੇਲੀਅਰ ਨੂੰ ਲੋਕਾਂ ਸਿਰ ਨਹੀਂ ਮੜਿਆ ਜਾ ਸਕਦਾ ਤੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦੀ ਰੱਖਿਆ ਕਰਨਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪਹਿਲਾ ਕੰਮ ਹੈ। ਜੇ ਉਹ ਪੰਜਾਬ ਦੇ ਲੋਕਾਂ ਦੀ ਰੱਖਿਆ ਨਹੀਂ ਕਰ ਸਕਦੇ, ਅਸਤੀਫਾ ਦੇ ਦੇਣ। ਲੋਕ ਫੈਸਲਾ ਕਰਨਾ ਵੀ ਲੋਕਾਂ ਨੇ ਕਿਹਨੂੰ ਚੁਣਨਾ। ਸੋ ਇਹ ਮੁੱਖ ਤੌਰ ਤੇ ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਬਣਦੀ ਹੈ। ਉਹ ਪੰਜਾਬ ਦਾ ਡੀਜੀਪੀ ਨੂੰ ਹੁਕਮ ਕਰੇ, ਡੀਜੀਪੀ ਸਾਹਿਬ ਇੱਥੇ ਹੁਕਮ ਕਰਕੇ ਇਸ ਪਰਚੇ ਨੂੰ ਮੁੱਢੋਂ ਸੁੱਢੋਂ ਰੱਦ ਕਰਨ।
ਬਾਈ ਜੀ, ਪਿਛਲੇ ਸਮੇਂ ਦੇ ਦੌਰਾਨ ਜਦੋਂ ਨਵੇਂ ਕਾਨੂੰਨ ਵੀ ਆਏ ਆ, ਕੀ ਲੱਗਦਾ ਵੀ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਤਰੀਕੇ ਨਾਲ ਨਵੇਂ ਕਾਨੂੰਨਾਂ ਦੀਆਂ ਕਾਰਵਾਈਆਂ ਕਰਕੇ ਲੋਕਾਂ ਦੀ ਆਵਾਜ਼ ਦੱਬੀ ਜਾ ਰਹੀ ਹੈ?
ਦੇਖੋ, ਜਦੋਂ ਕੋਈ ਧਾੜਵੀ ਕੋਈ ਬਾਹਰਲੇ ਸਟੇਟ ਦੇ ਵਿੱਚੋਂ, ਬਾਹਰਲੇ ਦੇਸ਼ ਦੇ ਵਿੱਚੋਂ ਸਾਡੇ ਮੁਲਕ ਨੂੰ ਲੁੱਟਣ ਆਉਂਦਾ ਰਿਹਾ, ਤਾਂ ਪਹਿਲਾਂ ਪੰਜਾਬ ਨੂੰ ਨਿਸਲ ਕਰਨ ਦੀ ਕੋਸ਼ਿਸ਼ ਕਰਦਾ ਰਿਹਾ ਕਿ ਪੰਜਾਬ ਨੂੰ ਨਿਸਲ ਕਰਕੇ ਫਿਰ ਪੂਰੇ ਭਾਰਤ ਨੂੰ ਆਸਾਨੀ ਨਾਲ ਲੁੱਟਿਆ ਜਾਵੇ। ਇਹ ਜਿਹੜੀਆਂ ਕਾਰਵਾਈਆਂ ਨੇ, ਇਹ ਵੀ ਪੰਜਾਬ ਨੂੰ ਨਿਸਲ ਕਰਨ ਦੀਆਂ ਕਾਰਵਾਈਆਂ ਨੇ। ਕਿਵੇਂ ਇਹਨਾਂ ਦੇ ਆਗੂਆਂ ਨੂੰ ਮਰਨ ਲਈ ਮਜਬੂਰ ਕੀਤਾ ਜਾਵੇ, ਕਿਵੇਂ ਇਹਨਾਂ ਨੂੰ ਸਿੱਧੀਆਂ ਗੋਲੀਆਂ ਮਾਰੀਆਂ ਜਾਣ। ਪੰਜਾਬ ਵਰਗੇ ਸੂਬੇ ਸਿੱਧੀ ਗੋਲੀ ਮਾਰਨੀ ਔਖੀ ਹੈ ਤਾਂ ਪਰਚਾ ਦਰਜ ਕਰਕੇ ਫੜ ਕੇ ਜੇਲ੍ਹ 'ਚ ਸੁੱਟ ਦਿਓ, ਜੇਲ੍ਹ ਦੇ ਵਿੱਚ ਸਾੜ ਸਾੜ ਕੇ ਮਾਰ ਦਿਓ। ਪੰਜਾਬ ਨੂੰ ਨਿਸਲ ਕਰ ਲਵੋ ਤਾਂ ਜਿਹੜੀ ਨਵੀਂ ਆਰਥਿਕ ਖੇਤੀ ਨੀਤੀ, ਜਿਹੜੀ ਨਵੀਂ ਕੌਮੀ ਖੇਤੀ ਨੀਤੀ, ਜਿਹੜੀ ਉਹਨਾਂ ਤਿੰਨ ਕਾਲੇ ਕਾਨੂੰਨਾਂ ਦਾ ਹੀ ਬਦਲਵਾਂ ਰੂਪ ਹੈ, ਉਹਨੂੰ ਲਾਗੂ ਕਰ ਕਿਵੇਂ ਕੀਤਾ ਜਾ ਸਕੇ। ਸੋ ਇਹ ਸਾਰੀਆਂ ਕਾਰਵਾਈਆਂ ਪੰਜਾਬ ਨੂੰ ਨਿਸਲ ਕਰਨ ਦੀਆਂ ਕਾਰਵਾਈਆਂ, ਜਿਹੜੀਆਂ ਮੈਨੂੰ ਲੱਗਦੀਆਂ ਵੀ ਮੋਦੀ ਸ਼ਾਹ ਜੁੰਡਲੀ ਹੈ ਜਿਹੜੀ ਬੀਜੇਪੀ ਆਰਐਸਐਸ, ਉਹਦੀ ਖਾਮ ਖਿਆਲੀ ਹੈ, ਕਿਉਂਕਿ ਪੰਜਾਬ ਸਦੀਆਂ ਤੋਂ ਲੜ ਰਿਹਾ। ਪੰਜਾਬ ਨੇ ਕੋਈ ਅੱਜ ਨਵਾਂ ਲੜਨਾ ਸ਼ੁਰੂ ਨਹੀਂ ਕੀਤਾ। ਪੰਜਾਬ ਦੀਆਂ ਨਸਲਾਂ ਦੀਆਂ ਨਸਲਾਂ ਲੜਦਿਆਂ ਹੋਇਆਂ ਸ਼ਹੀਦ ਹੋਈਆਂ ਨੇ। ਹੁਣ ਵੀ ਪੰਜਾਬ ਲੜੂਗਾ ਔਰ ਇਹਨਾਂ ਨਵੀਆਂ ਨੀਤੀਆਂ ਖਿਲਾਫ ਵੀ ਲੜੂ।
ਅਗਲਾ ਪ੍ਰੋਗਰਾਮ ਕੀ ਹੋ ਸਕਦਾ ਜੇਕਰ ਪਰਚਾ ਜਿਹੜਾ ਜੋ ਐਫ ਆਈ ਆਰ ਹੋਈ ਹੈ, ਜੇ ਉਹ ਰੱਦ ਨਹੀਂ ਹੁੰਦੀ?
ਦੇਖੋ, ਅੱਜ ਅਸੀਂ ਫੌਰੀ ਜਿਹੜਾ ਇੱਕ ਦਿਨ ਦਾ ਪ੍ਰੋਗਰਾਮ ਦਿੱਤਾ ਸੀ ਔਰ ਮੰਗ ਪੱਤਰ ਦਿੱਤਾ ਐਸਐਚਓ ਥਾਣਾ ਕੁੱਲਗੜੀ ਦੇ ਨਾਮ, ਐਸਐਸਪੀ ਫਿਰੋਜ਼ਪੁਰ ਦੇ ਨਾਮ, ਡੀਜੀਪੀ ਪੰਜਾਬ ਦੇ ਨਾਮ, ਔਰ ਕਿਉਂਕਿ ਕੱਲ੍ਹ ਨੂੰ ਤਰੀਕ ਹੈ, ਇਸ ਕਰਕੇ ਅਸੀਂ ਜ਼ਿਲ੍ਹਾ ਸੈਸ਼ਨ ਜੱਜ ਫਿਰੋਜ਼ਪੁਰ ਉਹਨਾਂ ਦੇ ਨਾਮ ਵੀ ਇੱਕ ਮੰਗ ਪੱਤਰ ਦਿੱਤਾ। ਉਹਨਾਂ ਨੂੰ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਉਹਨਾਂ ਨੂੰ ਪਹੁੰਚਾਓ ਵੀ ਭਾਈ ਇਹਦੇ 'ਚ ਕਿਸਾਨਾਂ ਦਾ ਦੋਸ਼ ਨਹੀਂ, ਇਹ ਆਪਣੀਆਂ ਜਿਹੜੀਆਂ ਨਲਾਇਕੀਆਂ ਤੁਸੀਂ ਸਾਡੇ ਤੇ ਨਾ ਸੁੱਟੋ, ਏਜੰਸੀਆਂ ਦੀਆਂ ਨਲਾਇਕੀਆਂ ਸਾਡੇ ਤੇ ਨਾ ਸੁੱਟੋ। ਸੋ ਇਹਦੇ ਚੋਂ ਕਿਸਾਨਾਂ ਨੂੰ ਬਰੀ ਕਰੋ, ਕਿਸਾਨਾਂ ਨੂੰ ਬਾਹਰ ਕਰੋ। ਜੇਕਰ ਨਹੀਂ ਹੁੰਦਾ ਤਾਂ ਕੱਲ੍ਹ ਨੂੰ ਸਾਡੀ ਸੰਯੁਕਤ ਕਿਸਾਨ ਮੋਰਚੇ ਫਿਰੋਜ਼ਪੁਰ ਦੀ ਜਿਹੜੀ ਜਥੇਬੰਦੀਆਂ ਦੀ ਮੀਟਿੰਗ ਆ ਛੱਬੀ ਦੇ ਕਾਲ ਵਾਸਤੇ, ਉਹਦੇ 'ਚ ਅਸੀਂ ਫੈਸਲਾ ਕਰਾਂਗੇ, ਉਹਦੇ 'ਚ ਅਸੀਂ ਚਰਚਾ ਕਰਾਂਗੇ। ਛੱਬੀ ਜਨਵਰੀ ਤੋਂ ਬਾਅਦ ਅਸੀਂ ਐਸਕੇਐਮ ਦੀ ਵੱਡੀ ਮੀਟਿੰਗ 'ਚ ਫੈਸਲਾ ਕਰਕੇ ਇੱਥੇ ਪੱਕਾ ਮੋਰਚਾ ਵੀ ਲਾ ਸਕਦੇ ਹਾਂ ਵੀ ਚਾਹੇ ਉਹ ਇੱਥੇ ਥਾਣਾ ਕੁੱਲਗੜੀ ਅੱਗੇ ਲੱਗੇ ਜਾਂ ਐਸਐਸਪੀ ਫਿਰੋਜ਼ਪੁਰ ਦੇ ਦਫ਼ਤਰ ਲੱਗੇ। ਇਹ ਹੁਣ ਅਸੀਂ ਐਸਕੇਐਮ 'ਚ ਰੱਖਾਂਗੇ, ਔਰ ਕਿਉਂਕਿ ਇਹ ਵੱਡਾ ਮਸਲਾ ਹੈ ਜੇ ਪੰਜਾਬ ਦੇ ਨੂੰ ਇੱਕ ਵੰਗਾਰ ਹੈ ਕਿ ਝੂਠੇ ਕੇਸਾਂ 'ਚ ਮੜ ਕੇ ਆਗੂਆਂ ਨੂੰ ਅੰਦਰ ਸੁੱਟਿਆ ਜਾਵੇ, ਕਿਸਾਨਾਂ ਨੂੰ ਨਿਸਲ ਕੀਤਾ ਜਾਵੇ, ਇੱਕ ਰਾਹ ਖੋਲ੍ਹਿਆ ਜਾਵੇ ਵੀ ਜੇ ਤੁਸੀਂ ਦੇਸ਼ ਦੇ ਕਿਸੇ ਵੀ ਨੁਮਾਇੰਦੇ ਦੇ ਖਿਲਾਫ ਬੋਲਦੇ ਹੋ, ਜਿਹੜਾ ਕਿ ਸੰਵਿਧਾਨਕ ਅਧਿਕਾਰ ਹੈ, ਜਿਹੜਾ ਉਹ ਅਧਿਕਾਰ ਖੋਹਣ ਲਈ ਵੀ ਉਹਨੂੰ ਨਿਸਲ ਕਰਨ ਦੇ ਲਈ ਵੀ ਤੁਸੀਂ ਬੋਲ ਨਹੀਂ ਸਕਦੇ, ਸਾਡੇ ਲਈ ਵੰਗਾਰ, ਅਸੀਂ ਅਗਾਂਹ ਹੋਰ ਤਿੱਖੇ ਐਕਸ਼ਨ ਜਿਹੜੇ ਦਿਆਂਗੇ।
ਧੰਨਵਾਦ,
ਸ਼ੁਕਰੀਆ।